ਅਰਵਿੰਦ ਕੇਜਰੀਵਾਲ ਜਦੋਂ ਦੇ ਬਾਹਰ ਆਏ ਨੇ, ਚੋਣਾਂ ਨੂੰ ਲੈ ਕੇ ਪੂਰੇ ਤਿਆਰ ਹੋਏ ਨੇ। ਢਿੱਲੋਂ ਸਾਹਿਬ ਉਹ ਲਗਾਤਾਰ ਮੁਲਾਕਾਤ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ ਤੇ ਅੱਜ ਵੀ ਉਹਨਾਂ ਵੱਲੋਂ ਦਿੱਲੀ ਤੇ ਪੰਜਾਬ ਦੇ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਰਣਨੀਤੀ ਬਾਰੇ ਚਰਚਾ ਕੀਤੀ ਗਈ ਹੈ।
ਇੱਕ ਪੁਰਾਣੀ ਰੱਟ ਅੱਜ ਫੇਰ ਲਾਤੀ, ਸਾਡੇ ਬੰਦੇ ਵਿਕਦੇ ਨਹੀਂ, ਇਹਨਾਂ ਨੂੰ ਖਰੀਦਦੇ ਬਹੁਤ ਫਿਰਦੇ ਆ। ਪੰਜਾਬ ਦੇ ਇਹੋ ਮੰਤਰੀ ਹਰਪਾਲ ਚੀਮਾ ਦੀ ਅਗਵਾਈ ਵਿੱਚ ਇੱਕ ਅਰਜ਼ੀ ਦਿੱਤੀ ਸੀ ਡੀਜੀਪੀ ਪੰਜਾਬ ਨੂੰ ਕਿ ਸਾਡੇ ਵਿਧਾਇਕਾਂ ਨੂੰ ਖਰੀਦਿਆ ਜਾ ਰਿਹਾ ਹੈ, ਉਹਦੀ ਰਿਪੋਰਟ ਵੀ ਦੱਸ ਦਿਓ, ਸਾਲ ਤੋਂ ਵੱਧ ਸਮਾਂ ਹੋ ਗਿਆ।
ਅਰਵਿੰਦ ਕੇਜਰੀਵਾਲ ਜਦੋਂ ਦੇ ਬਾਹਰ ਆਏ ਨੇ, ਚੋਣਾਂ ਨੂੰ ਲੈ ਕੇ ਪੂਰੇ ਤਿਆਰ ਹੋਏ ਨੇ। ਢਿੱਲੋਂ ਸਾਹਿਬ ਉਹ ਲਗਾਤਾਰ ਮੁਲਾਕਾਤ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ ਤੇ ਅੱਜ ਵੀ ਉਹਨਾਂ ਵੱਲੋਂ ਦਿੱਲੀ ਤੇ ਪੰਜਾਬ ਦੇ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਰਣਨੀਤੀ ਬਾਰੇ ਚਰਚਾ ਕੀਤੀ ਗਈ ਹੈ ਜੀ।
ਅਰਵਿੰਦ ਕੇਜਰੀਵਾਲ ਸਾਹਿਬ ਅੱਜ ਦਿੱਲੀ ਦੇ ਵਿਧਾਇਕਾਂ ਨਾਲ ਪੰਜਾਬ ਦੇ ਵੀ ਕੁਝ ਮੰਤਰੀ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਉੱਥੇ ਬੈਠ ਕੇ ਕਹਿੰਦੇ ਕੀ ਨੇ, ਇੱਕ ਪੁਰਾਣੀ ਰੱਟ ਅੱਜ ਫੇਰ ਲਾਤੀ, ਸਾਡੇ ਬੰਦੇ ਵਿਕਦੇ ਨਹੀਂ, ਇਹਨਾਂ ਨੂੰ ਖਰੀਦਦੇ ਬਹੁਤ ਫਿਰਦੇ ਆ। ਤੁਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਇਹੋ ਮੰਤਰੀ ਹਰਪਾਲ ਚੀਮਾ ਦੀ ਅਗਵਾਈ ਵਿੱਚ ਇੱਕ ਅਰਜ਼ੀ ਦਿੱਤੀ ਸੀ ਡੀਜੀਪੀ ਪੰਜਾਬ ਨੂੰ ਕਿ ਸਾਡੇ ਵਿਧਾਇਕਾਂ ਨੂੰ ਖਰੀਦਿਆ ਜਾ ਰਿਹਾ ਹੈ, ਉਹਦੀ ਰਿਪੋਰਟ ਵੀ ਦੱਸ ਦਿਓ, ਸਾਲ ਤੋਂ ਵੱਧ ਸਮਾਂ ਹੋ ਗਿਆ, ਖਰੀਦਣ ਵਾਲਾ ਕੌਣ ਸੀ, ਕਿਹਨੂੰ ਕਿਹਨੂੰ ਖਰੀਦਿਆ ਜਾ ਰਿਹਾ ਸੀ। ਕਹਿੰਦੇ ਸਾਡੇ ਤਾਂ ਏਡੇ ਇਮਾਨਦਾਰ ਨੇ, ਟੱਸ ਤੋਂ ਮੱਸ ਨਹੀਂ ਹੁੰਦੇ। ਤੇ ਪੰਜਾਬ ਦੇ ਬਹੁਤ ਸਾਰੇ ਵਿਧਾਇਕਾਂ ਬਾਰੇ ਥਾਈਂ ਥਾਈਂ ਗੱਲਾਂ ਹੁੰਦੀਆਂ ਨੇ। ਜਿਹੜਾ ਏਡੀਜੀਪੀ ਇੰਟੈਲੀਜੈਂਸ ਚੌਵੀ ਫਰਵਰੀ ਨੂੰ ਚਿੱਠੀ ਲਿਖਦੇ ਨੇ ਮੁੱਖ ਮੰਤਰੀ ਪੰਜਾਬ ਨੂੰ ਕਿ ਤੁਹਾਡੇ ਇੰਨੇ ਐਮਐਲਏ ਤੇ ਆਹ ਅਧਿਕਾਰੀ ਇਹ ਮਾਈਨਿੰਗ ਦੇ ਵਿੱਚ ਸ਼ਾਮਲ ਨੇ। ਉਹ ਕਿਸੇ ਕਾਂਗਰਸ ਵਾਲੇ ਨੇ, ਕਿਸੇ ਅਕਾਲੀ ਦਲ ਵਾਲੇ ਨੇ, ਕਿਸੇ ਭਾਜਪਾ ਵਾਲੇ ਨੇ ਤਾਂ ਨਹੀਂ ਲਿਖਿਆ, ਪੰਜਾਬ ਦੀ ਸਰਕਾਰ ਦੇ ਆਪਣੇ ਅਧਿਕਾਰੀ ਨੇ ਲਿਖਿਆ, ਜਿਹਦਾ ਅਜੇ ਤੱਕ ਕੋਈ ਜਵਾਬ ਨਹੀਂ। ਇਸੇ ਤਰ੍ਹਾਂ ਉਹ ਕਹਿੰਦੇ ਮੈਨੂੰ ਸੁਨੀਤਾ ਕੇਜਰੀਵਾਲ, ਬੀਬੀ ਆਤਸ਼ੀ, ਸੌਰਵ ਭਾਰਦਵਾਜ, ਭਗਵੰਤ ਮਾਨ ਵਗੈਰਾ ਵਗੈਰਾ ਮਿਲਦੇ ਰਹਿੰਦੇ ਸੀ। ਖਬਰਾਂ ਮੈਨੂੰ ਜੇਲ੍ਹ ਦਾ ਸਟਾਫ ਦੱਸ ਦਿੰਦਾ ਸੀ। ਮੈਂ ਇਹਨਾਂ ਨੂੰ ਪੁੱਛਦਾ ਸੀ ਕਿ ਹਸਪਤਾਲ ਠੀਕ ਚੱਲ ਰਹੇ ਨੇ, ਦਵਾਈਆਂ ਵਗੈਰਾ ਠੀਕ ਨੇ।
ਤੇ ਤੁਹਾਡੀ ਜ਼ਿੰਮੇਵਾਰੀ ਹੈ, ਭਵਿੱਖ ਦੇਸ਼ ਦਾ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਹੈ। ਇਹਦਾ ਮਤਲਬ ਇੰਡੀਆ ਗੱਠਜੋੜ ਦੇ ਵਿੱਚ ਤਾਂ ਤੁਸੀਂ ਵੈਸੇ ਹੀ ਬੈਠੇ ਹੋ, ਭਵਿੱਖ ਤੁਸੀਂ ਹੋ। ਸੋ ਜਿੱਥੇ ਜਿੱਥੇ ਤੁਹਾਡਾ ਰਾਜ ਲੰਘ ਗਿਆ, ਇਹ 'ਚ ਕੋਈ ਸ਼ੱਕ ਨਹੀਂ, ਕੇਜਰੀਵਾਲ ਸਾਹਿਬ ਬਾਹਰ ਆਏ ਆ, ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਭਰਵਾਂ ਸਮਰਥਨ ਦਿੱਤਾ, ਹੁੰਗਾਰਾ ਦਿੱਤਾ। ਉਹਨਾਂ ਦੇ ਰਾਤ ਵਾਲੇ ਰੋਡ ਸ਼ੋਅ ਤੇ ਅੱਜ ਦੇ ਰੋਡ ਸ਼ੋਅ 'ਚ ਵੀ ਉਹ ਕਹਿ ਰਹੇ ਨੇ ਕਿ ਲੋਕਾਂ ਨੇ ਵੱਡੇ ਪੱਧਰ ਤੇ ਸ਼ਮੂਲੀਅਤ ਕਰਨੀ ਹੈ। ਜਿਹੜੀ ਗੱਲ ਕੇਜਰੀਵਾਲ ਸਾਹਿਬ ਕਹਿੰਦੇ ਆ ਕੱਟੜ ਇਮਾਨਦਾਰੀ ਵਾਲੀ, ਅਸੀਂ ਦੁਆ ਕਰਾਂਗੇ ਇਹ ਅਸਲੀਅਤ ਹੋਵੇ ਪੰਜਾਬ 'ਚ ਵੀ, ਉੱਥੇ ਵੀ। ਸੋ ਇਹੋ ਬਦਲਾਅ ਤਾਂ ਲੋਕ ਮੰਗਦੇ ਆ ਜਿਹੜਾ ਹੁਣ ਤੱਕ ਦੇ ਢਾਂਚੇ ਨੇ ਘੁਣ ਵਾਂਗੂ ਦੇਸ਼ ਖਾ ਲਿਆ, ਰਾਜ ਖਾ ਲਏ, ਇਹਦੇ ਤੋਂ ਘੱਟੋ ਘੱਟ ਬਚਾਅ ਹੋਵੇ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।